ਸਰਕਾਰ ਦੇ ਤਲਵੇ ਚੱਟਣ ਵਾਲਾ ਦਿੱਲੀ ਕਮੇਟੀ ਦਾ ਪ੍ਰਧਾਨ ਹਰਮੀਤ ਕਾਲਕਾ ਨੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ। ਯਕੀਨ ਜਾਣਨਾ ਸੰਗਤ ਜੀ, ਉਹ ਪ੍ਰੈਸ ਕਾਨਫਰੰਸ ਸੁਣਨ ਔਰ ਵੇਖਣ ਤੋਂ ਬਾਅਦ ਹਾਲੇ ਤੱਕ ਮੇਰਾ ਹਾਸਾ ਨਹੀਂ ਬੰਦ ਹੋ ਰਿਹਾ।
ਕਿਸੇ ਕੇਂਦਰ ਮੰਤਰੀ ਨੂੰ ਮਿਲਣਾ, ਉਹਨਾਂ ਦੀ ਕਿਸੇ ਚਾਹ ਪਾਰਟੀ ਦੇ ਵਿੱਚ ਉੱਥੇ ਕੋਈ ਮੀਟਿੰਗ ਨਹੀਂ ਬੁਲਾਈ ਗਈ ਤੇ ਉਹਨਾਂ ਨੂੰ ਇਸ ਕਰਕੇ ਪੀੜਾ ਹੋ ਰਹੀ ਹੈ ਕਿ ਇਹ ਲੋਕ ਅੱਜ ਕਿਸ ਤਰੀਕੇ ਦੇ ਨਾਲ ਇੱਕ ਅ, ਮੰਤਰੀਆਂ ਦੇ ਨਾਲ ਬੈਠ ਕੇ, ਉੱਥੇ ਸਰਦਾਰ ਹਰਦੀਪ ਸਿੰਘ ਪੁਰੀ ਵੀ ਸੀ, ਉੱਥੇ ਮਿਨੋਰਟੀ ਦੇ ਚੇਅਰਮੈਨ ਅ, ਸਰਦਾਰ ਇਕਬਾਲ ਸਿੰਘ ਲਾਲਪੁਰਾ ਸਾਹਿਬ ਵੀ ਸੀ। ਸੋ ਇਹ ਕੋਈ ਭਾਰਤੀ ਜਨਤਾ ਪਾਰਟੀ ਦੀ ਮੀਟਿੰਗ ਨਹੀਂ ਹੋ ਰਹੀ ਸੀ। ਇਹ ਦਿੱਲੀ ਦੇ ਪ੍ਰੋਮੀਨੈਂਟ ਸਿੱਖਾਂ ਨੂੰ ਬੁਲਾ ਕੇ ਉਹਨਾਂ ਨੇ ਚਾਹ ਪਾਰਟੀ ਦੇ ਉੱਤੇ ਸਾਡੇ ਲੋਕਾਂ ਦੇ ਅ, ਬਾਰੇ ਗੱਲ ਕੀਤੀ ਹੈ ਔਰ ਸਾਡੇ ਨਾਲ ਵਿਚਾਰ ਵਟਾਂਦਰਾ ਕੀਤਾ।
ਨਾ ਕੋਈ ਸਿਰ ਨਾ ਕੋਈ ਪੈਰ, ਨਾਮ ਪ੍ਰੈਸ ਕਾਨਫਰੰਸ। ਮੇਰੀ ਸਲਾਹ ਹੈ ਹਰਮੀਤ ਸਿੰਘ ਕਾਲਕਾ ਜੀ ਆਪ ਜੀ ਨੂੰ ਕਿ ਤੁਹਾਨੂੰ ਦਿੱਲੀ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਬੰਬੇ ਜਾ ਕੇ ਦਾ ਕਪਿਲ ਸ਼ਰਮਾ ਸ਼ੋਅ ਜੁਆਇਨ ਕਰ ਲੈਣਾ ਚਾਹੀਦਾ ਹੈ। ਪਹਿਲੀ ਗੱਲ ਤੁਸੀਂ ਆਖੀ ਕਿ ਸਾਨੂੰ ਜੇਪੀ ਨੱਡਾ ਜੀ ਨੇ ਚਾਹ ਤੇ ਬੁਲਾ ਲਿਆ, ਜਿਨ੍ਹਾਂ ਨੂੰ ਨਹੀਂ ਬੁਲਾਇਆ ਉਹਨਾਂ ਦੇ ਢਿੱਡ ਵਿੱਚ ਦਰਦ ਹੋ ਰਿਹਾ। ਹਰਮੀਤ ਕਾਲਕਾ ਜੀ, ਇੱਕ ਗੱਲ ਆਪਣੇ ਦਿਲੋਂ ਦਿਮਾਗ ਦੇ ਅੰਦਰ ਵਸਾ ਲਓ ਕਿ ਥੁੱਕਦੇ ਆ ਅਸੀਂ ਐਸੀ ਚਾਹ ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰੀ ਚਾਪਲੂਸ, ਸਰਕਾਰ ਦੇ ਤਲਵੇ ਚੱਟਣ ਵਾਲਾ ਦਿੱਲੀ ਕਮੇਟੀ ਦਾ ਪ੍ਰਧਾਨ ਹਰਮੀਤ ਕਾਲਕਾ ਨੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ। ਯਕੀਨ ਜਾਣਨਾ ਸੰਗਤ ਜੀ, ਉਹ ਪ੍ਰੈਸ ਕਾਨਫਰੰਸ ਸੁਣਨ ਔਰ ਵੇਖਣ ਤੋਂ ਬਾਅਦ ਹਾਲੇ ਤੱਕ ਮੇਰਾ ਹਾਸਾ ਨਹੀਂ ਬੰਦ ਹੋ ਰਿਹਾ।
ਕਿਸੇ ਕੇਂਦਰ ਮੰਤਰੀ ਨੂੰ ਮਿਲਣਾ, ਉਹਨਾਂ ਦੀ ਕਿਸੇ ਚਾਹ ਪਾਰਟੀ ਦੇ ਵਿੱਚ ਉੱਥੇ ਕੋਈ ਮੀਟਿੰਗ ਨਹੀਂ ਬੁਲਾਈ ਗਈ। ਉਹਨਾਂ ਨੇ ਦਿੱਲੀ ਦੇ ਸਿੱਖਾਂ ਦਾ ਇੱਕ ਸਤਿਕਾਰ ਕਰਦੇ ਹੋਏ ਦਿੱਲੀ ਦੇ ਜਿੰਨੇ ਨਾਮੀ ਸਿੱਖ ਸੀ ਉਹਨਾਂ ਨੂੰ ਬੁਲਾਇਆ ਗਿਆ ਔਰ ਪ੍ਰੋਬਲਮ ਉਹਨਾਂ ਲੋਕਾਂ ਨੂੰ ਆ ਰਹੀ ਹੈ ਜਿਹੜੇ ਲੋਕ ਅੱਜ ਤੱਕ ਇਹਨਾਂ ਘਰਾਂ ਦੀਆਂ ਚਾਕਰੀਆਂ ਕਰਦੇ ਰਹੇ, ਉਹਨਾਂ ਘਰਾਂ ਦੇ ਜੂਠੇ ਬਰਤਨ ਤੱਕ ਚੁੱਕਦੇ ਰਹੇ ਹੈ। ਅੱਜ ਉੱਥੇ ਉਹਨਾਂ ਨੂੰ ਨਹੀਂ ਬੁਲਾਇਆ ਜਾਂਦਾ ਤੇ ਉਹਨਾਂ ਨੂੰ ਇਸ ਕਰਕੇ ਪੀੜਾ ਹੋ ਰਹੀ ਹੈ ਕਿ ਇਹ ਲੋਕ ਅੱਜ ਕਿਸ ਤਰੀਕੇ ਦੇ ਨਾਲ ਇੱਕ ਅ, ਮੰਤਰੀਆਂ ਦੇ ਨਾਲ ਬੈਠ ਕੇ, ਉੱਥੇ ਸਰਦਾਰ ਹਰਦੀਪ ਸਿੰਘ ਪੁਰੀ ਵੀ ਸੀ, ਉੱਥੇ ਮਿਨੋਰਟੀ ਦੇ ਚੇਅਰਮੈਨ ਅ, ਸਰਦਾਰ ਇਕਬਾਲ ਸਿੰਘ ਲਾਲਪੁਰਾ ਸਾਹਿਬ ਵੀ ਸੀ। ਸੋ ਇਹ ਕੋਈ ਭਾਰਤੀ ਜਨਤਾ ਪਾਰਟੀ ਦੀ ਮੀਟਿੰਗ ਨਹੀਂ ਹੋ ਰਹੀ ਸੀ। ਇਹ ਦਿੱਲੀ ਦੇ ਪ੍ਰੋਮੀਨੈਂਟ ਸਿੱਖਾਂ ਨੂੰ ਬੁਲਾ ਕੇ ਉਹਨਾਂ ਨੇ ਚਾਹ ਪਾਰਟੀ ਦੇ ਉੱਤੇ ਸਾਡੇ ਲੋਕਾਂ ਦੇ ਅ, ਬਾਰੇ ਗੱਲ ਕੀਤੀ।
ਇੰਨੀਆਂ ਹਾਸੋਹੀਣੀਆਂ ਗੱਲਾਂ, ਇੰਨੀਆਂ ਅਬਲੀਆਂ, ਕਮਾਲ ਆ ਹਰਮੀਤ ਕਾਲਕਾ ਜੀ। ਨਾ ਕੋਈ ਸਿਰ ਨਾ ਕੋਈ ਪੈਰ, ਨਾਮ ਪ੍ਰੈਸ ਕਾਨਫਰੰਸ। ਮੇਰੀ ਸਲਾਹ ਹੈ ਹਰਮੀਤ ਸਿੰਘ ਕਾਲਕਾ ਜੀ ਆਪ ਜੀ ਨੂੰ ਕਿ ਤੁਹਾਨੂੰ ਦਿੱਲੀ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਬੰਬੇ ਜਾ ਕੇ ਦਾ ਕਪਿਲ ਸ਼ਰਮਾ ਸ਼ੋਅ ਜੁਆਇਨ ਕਰ ਲੈਣਾ ਚਾਹੀਦਾ ਹੈ, ਕਿਉਂਕਿ ਪ੍ਰਧਾਨਗੀ ਕਰਨ ਦੇ ਵਿੱਚ ਤੁਸੀਂ ਫੇਲ ਹੋ ਚੁੱਕੇ ਹੋ, ਪਰ ਫਸਾਉਣ ਦਾ ਕੰਮ ਚੰਗਾ ਕਰ ਲੈਂਦੇ ਹੋ। ਬੰਬੇ ਜਾ ਕੇ ਕਪਿਲ ਸ਼ਰਮਾ ਸ਼ੋਅ ਜੁਆਇਨ ਕਰਕੇ ਲੋਕਾਂ ਨੂੰ ਹਸਾਉਣ ਦਾ ਕੰਮ ਤੁਸੀਂ ਚੰਗੀ ਤਰ੍ਹਾਂ ਕਰ ਲਓਗੇ, ਤੁਹਾਨੂੰ ਉੱਥੇ ਜਾਣਾ ਚਾਹੀਦਾ। ਤੁਸੀਂ ਸਾਨੂੰ ਮਤਾ ਦੋਗੇ ਜਿਹਦੀ ਆਪ ਦੀ ਛੰਨੀ ਦੇ ਵਿੱਚ ਛੱਤੀ ਸੌ ਛੇਦ ਨੇ, ਤੁਸੀਂ ਜੋ ਕੱਲ੍ਹ ਬੇਲੋੜੀ ਪ੍ਰੈਸ ਕਾਨਫਰੰਸ ਕੀਤੀ, ਜਿਹਦਾ ਕੋਈ ਸਿਰ ਨਾ ਕੋਈ ਪੈਰ, ਮੈਂ ਉਸ ਪ੍ਰੈਸ ਕਾਨਫਰੰਸ ਦਾ ਕੋਈ ਜਵਾਬ ਤੇ ਨਹੀਂ ਦੇਣਾ ਚਾਹੁੰਦਾ, ਪਰ ਇਸ ਵੀਡੀਓ ਰਾਹੀਂ ਤੁਹਾਨੂੰ ਦੋ ਚਾਰ ਸਵਾਲ ਜ਼ਰੂਰ ਕਰਨਾ ਚਾਹਾਂਗਾ। ਪਹਿਲੀ ਗੱਲ ਤੁਸੀਂ ਆਖੀ ਕਿ ਸਾਨੂੰ ਜੇਪੀ ਨੱਡਾ ਜੀ ਨੇ ਚਾਹ ਤੇ ਬੁਲਾ ਲਿਆ, ਜਿਨ੍ਹਾਂ ਨੂੰ ਨਹੀਂ ਬੁਲਾਇਆ ਉਹਨਾਂ ਦੇ ਢਿੱਡ ਵਿੱਚ ਦਰਦ ਹੋ ਰਿਹਾ। ਹਰਮੀਤ ਕਾਲਕਾ ਜੀ, ਇੱਕ ਗੱਲ ਆਪਣੇ ਦਿਲੋਂ ਦਿਮਾਗ ਦੇ ਅੰਦਰ ਵਸਾ ਲਓ ਕਿ ਥੁੱਕਦੇ ਹਾਂ ਅਸੀਂ ਐਸੀ ਚਾਹ ਦੇ ਉੱਤੇ, ਅਸੀਂ ਠੋਕਰ ਮਾਰਦੇ ਹਾਂ ਐਸੀ ਚਾਹ ਨੂੰ। ਤੁਸੀਂ ਚਾਹ ਪੀਣ ਦੀ ਗੱਲ ਆਖ ਰਹੇ ਹੋ, ਅਸੀਂ ਉਹਨਾਂ ਦੇ ਘਰ ਦੇ ਬਾਹਰ ਖੜ੍ਹੇ ਹੋ ਕੇ ਥੁੱਕੀਏ ਵੀ ਨਾ। ਤੁਹਾਡੀ ਗੱਲ ਵੱਖਰੀ ਹੈ, ਤੁਹਾਨੂੰ ਥੁੱਕ ਕੇ ਚੱਟਣ ਦੀ ਆਦਤ ਹੈ। ਸਾਨੂੰ ਉਹਨਾਂ ਨੇ ਇਸ ਕਰਕੇ ਨਹੀਂ ਬੁਲਾਇਆ ਕਿਉਂਕਿ ਅਸੀਂ ਕੌਮ ਦੀ ਗੱਲ ਕਰਦੇ ਹਾਂ, ਪੰਥ ਦੀ ਗੱਲ ਕਰਦੇ ਹਾਂ, ਸਿੱਖ ਮਸਲਿਆਂ ਦੀ ਗੱਲ ਕਰਦੇ ਹਾਂ। ਤੁਹਾਨੂੰ ਲੋਕਾਂ ਨੂੰ ਇਸ ਕਰਕੇ ਬੁਲਾਇਆ ਕਿਉਂਕਿ ਤੁਸੀਂ ਉਹਨਾਂ ਦੇ ਗੁਲਾਮ ਹੋ। ਤੁਹਾਡੇ ਗਲ ਦੇ ਵਿੱਚ ਉਹਨਾਂ ਦਾ ਪਟਾ ਹੈ, ਤੁਹਾਨੂੰ ਜਿੱਥੇ ਲੈ ਕੇ ਜਾਣਗੇ ਪਟਾ ਪਕੜ ਕੇ ਤੁਸੀਂ ਚੱਲ ਪਾਓਗੇ। ਇੱਕ ਗੱਲ ਯਕੀਨ ਕਰਨਾ, ਤੁਸੀਂ ਜਿਹੜੀ ਉੱਥੇ ਚਾਹ ਪੀਤੀ ਹੈ, ਇੱਕ ਘੁੱਟ ਚਾਹ ਲੱਖ ਲਾਲਤਾ ਦੇ ਬਰਾਬਰ ਹੋਏਗੀ। ਤੁਹਾਨੂੰ ਲਾਲਤਾ ਮਨਜ਼ੂਰ ਹੈ, ਤੁਹਾਨੂੰ ਲਾਲਤਾ ਮਿੱਠੀਆਂ ਲੱਗਦੀਆਂ, ਇਸ ਕਰਕੇ ਤੁਸੀਂ ਜਾ ਕੇ ਉਹ ਚਾਹ ਪੀਤੀ, ਸਰਕਾਰੀ ਚਾਹ ਪੀਤੀ। ਤੁਹਾਨੂੰ ਮੁਬਾਰਕ ਹੋਏਗੀ, ਐਸੀ ਲਾਲਤਾ ਭਰੀ ਚਾਹ ਸਾਨੂੰ ਲੋੜ ਨਹੀਂ। ਦੂਜੀ ਗੱਲ ਤੁਸੀਂ ਆਖੀ ਜੀ ਜੇਪੀ ਨੱਡਾ ਜੀ ਨੇ ਐਸਾ ਕਿਹੜੇ ਚੋਰੀ ਚਕਾਰੀਆਂ ਕੀਤੀ ਹੈ, ਧਾਰਮਿਕ ਸਥਾਨਾਂ ਤੇ ਗੁਨਾਹ ਕੀਤੇ ਹੈ ਕਿ ਅਸੀਂ ਉਹਨਾਂ ਨੂੰ ਜਾ ਕੇ ਮਿਲ ਵੀ ਨਹੀਂ ਸਕਦੇ। ਹਰਮੀਤ ਕਾਲਕਾ, ਚੋਰੀ ਚਕਾਰੀਆਂ ਤੇ ਬੜੀ ਦੂਰ ਦੀ ਗੱਲ ਹੈ। ਇਹ ਉਹ ਬੀਜੇਪੀ ਸਰਕਾਰ ਦਾ ਨੁਮਾਇੰਦਾ ਹੈ ਜਿਹਦੀ ਤੁਸੀਂ ਗੁਲਾਮੀ ਕਰ ਰਹੇ ਹੋ ਟਿਕਟਾਂ ਲਈ, ਜਿਹੜੀ ਬੀਜੇਪੀ ਸਰਕਾਰ ਬੰਦੀ ਸਿੰਘਾਂ ਦੀ ਰਿਹਾਈ ਤੋਂ ਮੁਕਰ ਗਈ, ਜਿਹੜੀ ਬੀਜੇਪੀ ਦੀ ਸਰਕਾਰ ਨੇ ਸਿੱਖਾਂ ਕੋਲੋਂ ਉਹਨਾਂ ਦੇ ਇਤਿਹਾਸਿਕ ਗੁਰੂ ਘਰ ਛੀਨੇ, ਚਾਹੇ ਉਹ ਗਿਆਨ ਗੋਦੜੀ ਸਾਹਿਬ ਹੈ, ਚਾਹੇ ਗੁਰਦੁਆਰਾ ਡਾਂਗਮਾਰ ਸਾਹਿਬ ਹੈ, ਹੋਰ ਕਈ ਇੱਥੇ ਇਤਿਹਾਸਿਕ ਐਸੇ ਇਤਿਹਾਸਿਕ ਸਥਾਨ ਨੇ ਜਿਹੜੇ ਸਿੱਖਾਂ ਕੋਲੋਂ ਬੀਜੇਪੀ ਦੀ ਸਰਕਾਰ ਨੇ ਖੋਹੇ ਹੈ। ਇਹ ਉਹ ਬੀਜੇਪੀ ਸਰਕਾਰ ਹੈ ਜਿਸ ਨੇ ਸਿੱਖਾਂ ਦੇ ਤਖਤਾਂ ਦੇ ਉੱਤੇ ਕਬਜ਼ਾ ਕੀਤਾ। ਇਹ ਉਹ ਬੀਜੇਪੀ ਦੀ ਸਰਕਾਰ ਹੈ ਜਿਸ ਨੇ ਸੱਤ ਸੌ ਕਿਸਾਨ ਸ਼ਹੀਦ ਕਰਵਾ ਦਿੱਤੇ। ਅੱਜ ਵੀ ਹਰਿਆਣਾ ਬਾਰਡਰ ਦੇ ਉੱਤੇ ਸਿੱਖ ਸ਼ਹੀਦ ਹੋ ਰਹੇ ਹੈ, ਸਿੱਖ ਧਰਨਾ ਲਾ ਕੇ ਬੈਠੇ ਹੈ। ਹਰਿਆਣਾ ਦੀ ਸਰਕਾਰ ਦੇ ਸਟੇਟ ਅੰਦਰ ਬੀਜੇਪੀ ਦੀ ਸਰਕਾਰ ਹੈ, ਕੀ ਹਾਲ ਕੀਤੇ ਹੈ ਕਿਸਾਨਾਂ ਦੇ, ਇਹ ਬੀਜੇਪੀ ਦੀ ਸਰਕਾਰ ਦਾ ਕੰਮ ਹੈ। ਇਹ ਉਹ ਬੀਜੇਪੀ ਦੀ ਸਰਕਾਰ ਹੈ ਜਿਸ ਨੇ ਬੇਅੰਤ ਬੁੱਚੜ, ਉਹ ਬੇਅੰਤ ਬੁੱਚੜ ਜਿਸ ਨੇ ਪੰਜਾਬ ਦੀ ਨੌਜਵਾਨੀ ਨੂੰ ਕੋਹ ਕੋਹ ਕੇ ਮਾਰਿਆ, ਉਹਦੇ ਪੋਤਰੇ ਰਵਨੀਤ ਬਿੱਟੂ ਨੂੰ, ਜਿਹਦੇ ਨਾਲ ਅੱਜ ਕੱਲ੍ਹ ਤੁਸੀਂ ਗਲਵੱਕੜੀਆਂ ਪਾ ਰਹੇ ਹੋ, ਉਸ ਨੂੰ ਰਾਜ ਸਭਾ ਦਾ ਮੈਂਬਰ ਬਣਾ ਕੇ ਮੰਤਰੀ ਬਣਾਇਆ। ਇਹ ਉਹ ਬੀਜੇਪੀ ਦੀ ਸਰਕਾਰ ਹੈ ਜਿਸ ਨੇ ਬਲਾਤਕਾਰੀ ਸੌਦਾ ਸਾਧ ਨੂੰ ਬਾਰ-ਬਾਰ ਪੇਰੋਲ ਦੇ ਕੇ ਸਿੱਖਾਂ ਦੇ ਜ਼ਖਮਾਂ ਤੇ ਲੂਣ ਪਾਉਣ ਦਾ ਕੰਮ ਕਰ ਰਹੀ ਹੈ।
ਇਹ ਉਹ ਬੀਜੇਪੀ ਦੀ ਸਰਕਾਰ ਹੈ ਜਿਸ ਨੇ ਕੌਮ ਦੇ ਮਹਾਨ ਸ਼ਹੀਦ ਖਾਲੜਾ ਦੀ ਪਿਕਚਰ ਦੇ ਉੱਤੇ ਇੱਕ ਸੌ ਵੀਹ ਕੱਟ ਲਗਾਏ, ਅੱਜ ਤੱਕ ਰਿਲੀਜ਼ ਨਹੀਂ ਹੋਣ ਦਿੱਤੀ। ਤੁਸੀਂ ਕਹਿ ਰਹੇ ਹੋ ਜੇਪੀ ਨੱਡਾ ਜੀ ਨੇ ਕੀਤਾ ਕੀ ਹੈ, ਇਹ ਕਾਰਗੁਜ਼ਾਰ। ਤੁਸੀਂ ਭੁੱਲ ਗਏ ਹੋ ਪ੍ਰਧਾਨਗੀ ਦੀਆਂ ਕੁਰਸੀਆਂ ਵਾਸਤੇ, ਕਿਉਂਕਿ ਇਹ ਸਾਰੇ ਮਸਲੇ ਤੁਸੀਂ ਵੇਚ ਚੁੱਕੇ ਹੋ, ਇਸ ਕਰਕੇ ਤੁਸੀਂ ਅੱਜ ਇਸ ਗੱਲਾਂ ਕਰ ਰਹੇ ਹੋ। ਤੀਜੀ ਗੱਲ ਤੁਸੀਂ ਆਖੀ ਜੋ ਉੱਥੇ ਬੜੀਆਂ ਗੱਲਾਂ ਹੋਈਆਂ, ਸਿੱਖ ਇਸ਼ੂਜ਼ ਤੇ ਗੱਲਾਂ ਹੋਈਆਂ, ਧਾਰਮਿਕ ਗੱਲਾਂ ਹੋਈਆਂ, ਇੱਧਰ ਹੋਈਆਂ ਉੱਧਰ ਹੋਈਆਂ, ਤੇ ਸੰਗਤ ਨੂੰ ਦੱਸਣਾ ਕਿਹੜੀਆਂ ਗੱਲਾਂ ਤੂੰ ਕੀਤੀਆਂ। ਤੂੰ ਦਿੱਲੀ ਕਮੇਟੀ ਦਾ ਪ੍ਰਧਾਨ ਹੋਣ ਦੇ ਨਾਤੇ ਕਿਹੜੇ ਉੱਥੇ ਸਿੱਖ ਮਸਲੇ ਦੀ ਗੱਲ ਕੀਤੀ? ਮੈਨੂੰ ਸਭ ਪਤਾ ਤੂੰ ਉੱਥੇ ਕੀ ਬੋਲਿਆ, ਕਿਹਨੇ ਕੀ ਬੋਲਿਆ। ਜਦ ਵਕਤ ਆਏਗਾ ਮੈਂ ਸੰਗਤ ਦੇ ਸਾਹਮਣੇ ਜ਼ਰੂਰ ਰੱਖਾਂਗਾ, ਪਰ ਮੈਂ ਤੈਨੂੰ ਕਹਿ ਰਿਹਾ, ਚੈਲੰਜ ਹੈ ਤੈਨੂੰ, ਦਸ ਸੰਗਤ ਨੂੰ, ਤੂੰ ਦਿੱਲੀ ਕਮੇਟੀ ਦਾ ਪ੍ਰਧਾਨ ਹੋ ਕੇ ਨਾਤੇ ਤੂੰ ਉੱਥੇ ਜਦ ਚਾਹ ਪੀ ਰਿਹਾ ਸੀਗਾ ਜਿਹੜੀ ਜ਼ਹਿਰ ਦੇ ਬਰਾਬਰ ਸੀਗੀ, ਉੱਥੇ ਤੂੰ ਉਹ ਜ਼ਹਿਰ ਪੀਂਦੇ ਹੋਏ ਕਿਹੜੇ ਸਿੱਖ ਇਸ਼ੂ ਚੁੱਕੇ, ਕਿਹੜੇ ਤੂੰ ਮਸਲੇ ਹੱਲ ਕਰਾਏ? ਦਸ ਸੰਗਤ ਨੂੰ। ਜਦ ਤੇਰੇ ਤੋਂ ਮੀਡੀਆ ਨੇ ਸਵਾਲ ਪੁੱਛਿਆ, ਤੂੰ ਗੱਲ ਗੋਲ ਮੋਲ ਕਰ ਗਿਆ। ਦਸ ਸੰਗਤ ਨੂੰ ਮੈਂ ਗੱਲਾਂ ਕੀਤੀਆਂ ਉੱਥੇ ਬੈਠ ਕੇ ਅੰਦਰ, ਦੱਸ ਇਹ ਮੈਂ ਮਸਲਾ ਚੁੱਕਿਆ, ਪਰ ਨਹੀਂ, ਕਿਉਂਕਿ ਤੂੰ ਕੋਈ ਮਸਲਾ ਉੱਥੇ ਚੱਕਿਆ ਹੀ ਨਹੀਂ। ਚੌਥੀ ਗੱਲ ਤੂੰ ਆਖੀ ਜਿਹੜੀ ਸਭ ਤੋਂ ਵੱਡੀ ਹਾਸੋਹੀਣੀ ਗੱਲ ਹੈ, ਜੋ ਸੁਣ ਕੇ ਮੈਨੂੰ ਸਭ ਤੋਂ ਵੱਧ ਹਾਸਾ ਆ ਰਿਹਾ ਹੈ, ਕਿ ਜੇਪੀ ਨੱਡਾ ਜੀ ਨੇ ਦਿੱਲੀ ਦੇ ਜਿਹੜੇ ਚੰਗੇ ਸਿੱਖ ਨੇ, ਪਰਮਾਨੈਂਟ ਸਿੱਖ ਨੇ, ਉਹਨਾਂ ਨੂੰ ਚਾਹ ਤੇ ਬੁਲਾਇਆ। ਤੂੰ ਆਪਣੇ ਆਪ ਨੂੰ ਕਦ ਦਿੱਲੀ ਦੇ ਵਧੀਆ ਸਿੱਖਾਂ ਦੇ ਵਿੱਚ ਗਿਣਨਾ ਸ਼ੁਰੂ ਹੋ ਗਿਆ? ਤੇਰੇ ਤੋਂ ਵਧੀਆ, ਤੇਰੇ ਤੋਂ ਵੱਡਾ ਦਿੱਲੀ ਦਾ ਤਾਂ ਕੋਈ ਘਟੀਆ ਸਿੱਖ ਨਹੀਂ ਹੈ। ਅਗਰ ਤੂੰ ਮੇਰੇ ਤੋਂ ਸਰਟੀਫਿਕੇਟ ਲਏ, ਤੂੰ ਦਿੱਲੀ ਦਾ ਨੰਬਰ ਵਨ ਗੁਲਾਮ, ਸਰਕਾਰੀ ਗੁਲਾਮ, ਕੌਮ ਦਾ ਗੱਦਾਰ ਸਿੱਖ ਹੈ, ਜਿਹਨੇ ਦਿੱਲੀ ਕਮੇਟੀ ਬਰਬਾਦ ਕਰ ਦਿੱਤੀ, ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਬਰਬਾਦ ਕਰ ਦਿੱਤੇ, ਸਕੂਲ, ਕਾਲਜ, ਇੰਸਟੀਚਿਊਟ ਸਭ ਬਰਬਾਦ ਕਰ ਦਿੱਤਾ, ਖਾਲਸਾ ਕਾਲਜ ਦੇ ਅੰਦਰ ਸਿੱਖ ਬੱਚੇ ਦੀ ਪੱਗ ਲਵਾ ਦਿੱਤੀ, ਸਟਾਫ ਦਾ ਪੀ ਐਫ ਖਾ ਗਿਆ, ਸਕੂਲਾਂ ਨੂੰ ਸੱਤ ਸੌ ਕਰੋੜ ਰੁਪਏ ਦੇ ਘਾਟੇ ਵਿੱਚ ਲਿਆ ਕੇ ਖੜਾ ਕਰ ਦਿੱਤਾ। ਤੂੰ ਕਦ ਤੋਂ ਵਧੀਆ ਸਿੱਖਾਂ ਦੀ ਗਿਣਤੀ ਦੇ ਵਿੱਚ ਆ ਗਿਆ? ਤੂੰ ਤਾਂ ਦਿੱਲੀ ਦਾ ਨੰਬਰ ਵਨ ਚੋਰ ਹੈ, ਦਿੱਲੀ ਕਮੇਟੀ ਦਾ ਨੰਬਰ ਵਨ ਚੋਰ ਹੈ। ਇੱਕ ਚੋਰ ਮਨਜਿੰਦਰ ਸਿੰਘ ਸਿਰਸਾ, ਦੂਜਾ ਚੋਰ ਹਰਮੀਤ ਸਿੰਘ ਕਾਲਕਾ ਹੈ। ਸੋ ਹਰਮੀਤ ਸਿੰਘ ਕਾਲਕਾ, ਮੈਂ ਤੈਨੂੰ ਫਿਰ ਕਹਿ ਰਿਹਾ, ਬਾਰ-ਬਾਰ ਕਹਿੰਦਾ ਕਿ ਦੂਜਿਆਂ ਤੇ ਵੱਲ ਉਂਗਲ ਕਰਨ ਤੋਂ ਪਹਿਲਾਂ ਦੇਖ ਲਿਆ ਕਰ, ਚਾਰ ਉਂਗਲਾਂ ਤੇਰੇ ਵੱਲ ਨੇ। ਤੂੰ ਕੀ ਹਾਲ ਕੀਤਾ ਦਿੱਲੀ ਕਮੇਟੀ ਦਾ? ਤੂੰ ਤੇ ਬੰਦੀ ਸਿੰਘਾਂ ਦੀ ਜਿਹੜਾ ਮਸਲਾ ਸੀਗਾ ਉਹ ਵੇਚ ਦਿੱਤਾ। ਤੂੰ ਅੱਜ ਅਕਾਲ ਤਖਤ ਦੀ ਆੜ ਦੇ ਵਿੱਚ ਆਪਣੀ ਸਿਆਸਤ ਚਮਕਾਉਣ ਦੀ ਕੋਸ਼ਿਸ਼ ਕਰ ਰਿਹਾ। ਤੂੰ ਕਿਹੜੀ ਗੱਲ ਮੰਨੀ ਅਕਾਲ ਤਖਤ ਦੀ? ਤੂੰ ਅੱਜ ਤੱਕ ਨਿਸ਼ਾਨ ਸਾਹਿਬ ਤੇ ਬਦਲ ਨਹੀਂ ਪਾਇਆ ਜਿਹੜਾ ਹੁਕਮ ਹੋਇਆ ਹੈ, ਤੂੰ ਗੱਲਾਂ ਕਰ ਰਿਹਾ। ਅਕਾਲ ਤਖਤ ਦੇ ਆੜ ਦੇ ਵਿੱਚ ਆਪਣੀ ਸਿਆਸਤ ਕਰਨਾ ਬੰਦ ਕਰ ਦੋ। ਮੈਂ ਫਿਰ ਤੈਨੂੰ ਕਹਿ ਰਿਹਾ, ਕਿ ਜਿਹੜੀਆਂ ਗੱਲਾਂ ਤੂੰ ਕਰ ਰਿਹਾ, ਉਹ ਗੱਲਾਂ ਕਰਨ ਤੋਂ ਪਹਿਲਾਂ ਆਪਣੇ ਆਲੇ ਦੁਆਲੇ ਗਿਰੇਵਾਨ ਦੇ ਵਿੱਚ ਹਰ ਜਗ੍ਹਾ ਝਾਤੀ ਮਾਰ ਲਿਆ ਕਰ ਕਿ ਤੂੰ ਕਿਸ ਤਰ੍ਹਾਂ ਭ੍ਰਿਸ਼ਟਾਚਾਰ ਦੇ ਅੰਦਰ, ਸਰਕਾਰੀ ਗੁਲਾਮ ਗੁਲਾਮੀ ਦੇ ਅੰਦਰ ਲਿਪਟਿਆ ਹੋਇਆ। ਤੇਰੇ ਕੱਪੜੇ ਲੀਲੋ ਲੀਰ ਹੋਏ ਹੋਏ ਆ ਸਰਕਾਰੀ ਗੁਲਾਮੀ ਕਰਕੇ, ਗੁਰੂ ਘਰ ਦੀਆਂ ਗੋਲਕਾਂ ਖਾ ਖਾ ਕੇ। ਇਸ ਕਰਕੇ ਸਾਡੇ ਵੱਲ ਉਂਗਲ ਚੁੱਕਣ ਤੋਂ ਪਹਿਲਾਂ ਪਹਿਲਾਂ ਆਪਣੇ ਵੱਲ ਝਾਤੀ ਮਾਰ ਕਿ ਤੇਰਾ ਕੀ ਲੈਵਲ ਹੈ, ਤੇਰੇ ਕੀ ਹਾਲਾਤ ਹੈ। ਉਹ ਦਿਨ ਦੂਰ ਨਹੀਂ ਜਿਸ ਦਿਨ ਤੂੰ ਦਿੱਲੀ ਕਮੇਟੀ ਦੀ ਕੁਰਸੀ ਛੱਡ ਕੇ ਭੱਜੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।